ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਲਈ ਕਾਨੂੰਨੀ ਜਾਣਕਾਰੀਆਂ ਆਪਣੀ ਮਾਤਰ ਭਾਸ਼ਾ, ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ, ਮਹੱਤਵਪੂਰਨ ਜਾਣਕਾਰੀਆਂ ਤੁਹਾਨੂੰ ਵਧੀਆ ਲੱਗਣਗੀਆਂ ਅਤੇ ਤੁਸੀਂ ਅੱਗੇ ਵੀ ਸ਼ੇਅਰ ਕਰੋਗੇ ਤਾਂ ਜੋ ਇਹ ਜਾਣਕਾਰੀਆਂ ਕਿਸੇ ਨਾ ਕਿਸੇ ਦੇ ਕੰਮ ਆ ਸਕਣ। ਆਪਾਂ ਗੱਲ ਕਰਾਂਗੇ ਅੰਗਰੇਜ਼ਾਂ ਵੇਲੇ ਤੋਂ ਚੱਲ ਰਹੇ ਕਾਨੂੰਨੀ ਐਕਟ ਆਈ ਪੀ ਸੀ, ਜਿਸ ਨੂੰ ਇੰਡੀਅਨ ਪੀਨਲ ਕੋਡ ਕਿਹਾ ਜਾਂਦਾ ਸੀ, ਜੋ ਕਿ ਅਠਾਰਾਂ ਸੌ ਸੱਠ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਬਣਾਇਆ ਸੀ ਅਤੇ ਦੋ ਹਜ਼ਾਰ ਤੇਈ ਤੱਕ ਭਾਰਤ ਵਿੱਚ ਇਹ ਐਕਟ ਲਾਗੂ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਸਰਕਾਰ ਨੇ ਇੰਡੀਅਨ ਪੀਨਲ ਕੋਡ ਐਕਟ ਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਐਕਟ ਦੋ ਹਜ਼ਾਰ ਤੇਈ ਬਣਾ ਦਿੱਤਾ, ਜੋ ਕਿ ਹੁਣ ਆਪਣੇ ਦੇਸ਼ ਵਿੱਚ ਲਾਗੂ ਹੋਇਆ ਹੈ। ਇਹ ਐਕਟ ਬਣਨ ਦੇ ਨਾਲ ਜੋ ਧਾਰਾਵਾਂ ਸਨ, ਉਹਨਾਂ ਦੇ ਨੰਬਰ ਵਗੈਰਾ ਵੀ ਬਦਲ ਗਏ ਹਨ। ਤਕਰੀਬਨ ਸਜ਼ਾ ਦੀ ਗੱਲ ਕਰੀਏ ਜਾਂ ਅਫ ਅਫੈਂਸ ਦੀ ਗੱਲ ਕਰੀਏ, ਦੋਸ਼ ਦੀ ਗੱਲ ਕਰੀਏ ਤਾਂ ਉਹ ਸੇਮ ਹੀ ਹਨ, ਪਰ ਨੰਬਰਿੰਗ ਚੇਂਜ ਹੋ ਚੁੱਕੀ ਹੈ। ਕੁਝ ਧਾਰਾਵਾਂ ਅਜਿਹੀਆਂ ਹੁੰਦੀਆਂ ਸਨ ਜੋ ਕਿ ਹਰ ਇੱਕ ਆਮ ਵਿਅਕਤੀ ਨੂੰ ਵੀ ਜਿਨ੍ਹਾਂ ਬਾਰੇ ਜਾਣਕਾਰੀ ਹੁੰਦੀ ਸੀ, ਜਿਵੇਂ ਕਿ ਸੱਤ ਇਕਵੰਜਾ, ਚਾਰ ਸੌ ਬਵੰਜਾ, ਤਿੰਨ ਸੌ ਸੱਤ, ਤਿੰਨ ਸੌ ਦੋ। ਇਹ ਧਾਰਾਵਾਂ ਆਮ ਹੀ ਹਰੇਕ ਬੰਦੇ ਦੀ ਜ਼ਬਾਨ 'ਤੇ ਸਨ ਅਤੇ ਹਰੇਕ ਬੰਦੇ ਨੂੰ ਇੱਥੋਂ ਤੱਕ ਵੀ ਗਿਆਨ ਸੀ ਕਿ ਇਹ ਧਾਰਾ ਕਿਸ ਜੁਰਮ ਦੇ ਵਿੱਚ ਲੱਗਦੀ ਹੈ। ਤਾਂ ਆਪਾਂ ਅੱਜ ਗੱਲ ਕਰਾਂਗੇ ਚਾਰ ਸੌ ਬਵੰਜਾ ਧਾਰਾ ਦੀ। ਚਾਰ ਸੌ ਬਵੰਜਾ ਧਾਰਾ ਜਦੋਂ ਕਿਸੇ ਵਿਅਕਤੀ ਦੇ ਉੱਪਰ ਹਮਲਾ ਕਰਨ ਦੇ ਲਈ ਕੋਈ ਵਿਅਕਤੀ ਉਸ ਦੇ ਘਰ ਵਿੱਚ ਐਂਟਰ ਹੋ ਜਾਣ, ਉਸ ਨੂੰ ਧੱਕਾ ਮੁੱਕੀ ਜਾਂ ਉਸ ਦੇ ਸੱਟ ਫੇਟ ਮਾਰ ਜਾਣ, ਤਾਂ ਉਸ ਦੇ ਘਰ ਵਿੱਚ ਦਾਖਲ ਹੋਣ ਦੀ ਧਾਰਾ ਜਿਹੜੀ ਆ ਉਹ ਚਾਰ ਸੌ ਬਵੰਜਾ ਲੱਗਦੀ ਸੀ, ਜਿਸ ਦੇ ਵਿੱਚ ਸੱਤ ਸਾਲ ਤੱਕ ਦੀ ਸਜ਼ਾ ਅਤੇ ਭਾਰੀ ਜੁਰਮਾਨਾ ਹੋ ਸਕਦਾ ਸੀ। ਤਾਂ ਹੁਣ ਜਿਹੜਾ ਨਵਾਂ ਐਕਟ ਬਣਿਆ ਹੈ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਉਸ ਉਸ ਦੇ ਵਿੱਚ ਜਿਹੜੀ ਚਾਰ ਸੌ ਬਵੰਜਾ ਧਾਰਾ ਸੀ ਉਹ ਬਦਲ ਕੇ ਤਿੰਨ ਸੌ ਤੇਤੀ ਬੀ ਐਨ ਐਸ ਧਾਰਾ ਬਣ ਗਈ ਹੈ। ਧਾਰਾ ਦਾ ਨੰਬਰ ਸਿਰਫ ਚੇਂਜ ਹੋ ਗਿਆ, ਉਸ ਦੇ ਵਿੱਚ ਜੁਰਮ ਅਤੇ ਸਜ਼ਾ ਦਾ ਪ੍ਰੋਵੀਜ਼ਨ ਸੇਮ ਹੈ। ਹੁਣ ਚਾਰ ਸੌ ਬਵੰਜਾ ਧਾਰਾ ਬਣ ਗਈ ਹੈ ਤਿੰਨ ਸੌ ਤੇਤੀ ਬੀ ਐਨ ਐਸ। ਇਸ ਦੇ ਵਿੱਚ ਜਿਹੜੀ ਸਜ਼ਾ ਸੱਤ ਸਾਲ ਤੱਕ ਅਤੇ ਭਾਰੀ ਜੁਰਮਾਨਾ ਅਦਾਲਤ 'ਚ ਦੋਸ਼ ਸਾਬਤ ਹੋਣ 'ਤੇ ਅਦਾਲਤ ਕਰ ਸਕਦੀ ਹੈ। ਅਤੇ ਬਾਕੀ ਤੁਹਾਡੇ ਨਾਲ ਸਾਰੀਆਂ ਧਾਰਾਵਾਂ ਜੋ ਕਿ ਜਿਨ੍ਹਾਂ ਦੇ ਨੰਬਰ ਚੇਂਜ ਹੋ ਗਏ ਹਨ ਜਾਂ ਜਿਨ੍ਹਾਂ ਧਾਰਾਵਾਂ ਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦਾ ਸਜ਼ਾ 'ਚ ਜਾਂ ਕਿਸੇ ਕਿਸਮ ਦਾ ਕੋਈ ਵੀ ਵਾਧਾ ਘਾਟਾ ਹੋਇਆ ਹੈ, ਉਹ ਵੀਡੀਓ ਦੇ ਵਿੱਚ, ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪ ਜੀ ਨੂੰ ਸਾਰੀ ਜਾਣਕਾਰੀ ਮੁਹੱਈਆ ਕਰਾਵਾਂਗੇ। ਪੰਜਾਬੀ ਆਪਣੀ ਮਾਂ ਭਾਸ਼ਾ, ਆਪਣੀ ਮਾਂ ਬੋਲੀ ਦੇ ਵਿੱਚ, ਤਾਂ ਜੋ ਹਰ ਇੱਕ ਵਿਅਕਤੀ ਨੂੰ ਆਸਾਨੀ ਨਾਲ ਸਮਝ ਆ ਸਕੇ ਅਤੇ ਉਸ ਦੇ ਕਾਨੂੰਨੀ ਗਿਆਨ ਦੇ ਵਿੱਚ ਵਾਧਾ ਹੋ ਸਕੇ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।